जो वादा किया वो निभाना पड़ेगा, रोके जमाना चाहे रोके खुदाई तुमको आना पड़ेगा, जो वादा किया वो निभाना पड़ेगा। ਇਹ ਜੀ ਮੈਨੂੰ ਸ਼ੁਰੂ ਤੋਂ ਹੀ ਰਫੀ ਦੇ ਗੀਤ ਹੀ ਗਾਉਣ ਦਾ ਸ਼ੌਂਕ ਸੀ।
ਜੀ।
ਉਸ ਤੋਂ ਬਾਅਦ ਚੁਗਾਵੇਂ ਸਾਹਿਤ ਸਭਾ 'ਤੇ ਮੁਕਾਬਲਾ ਹੋਇਆ ਰਫੀ ਅਵਾਰਡ ਦਾ, ਮੈਨੂੰ ਅਵਾਰਡ ਉੱਥੋਂ ਮਿਲਿਆ।
ਜੀ ਜੀ।
ਉਹ ਫਿਰ ਉੱਥੋਂ ਹੌਲੀ ਹੌਲੀ ਫਿਰ ਤੁਹਾਡੇ ਵਰਗੇ ਮਹਾਨ ਇਨਸਾਨਾਂ ਦੇ ਸਦਕਾ ਪੂਰੇ ਵਰਲਡ ਦੇ ਵਿੱਚ ਮੇਰਾ ਨਾਂ ਚਲੇ ਗਿਆ, ਪਰ ਮਦਦ ਵੱਲੋਂ ਕਿਸੇ ਨੇ ਹੱਥ ਅੱਗੇ ਨਹੀਂ ਵਧਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline, ਮੈਂ ਹਾਂ ਤੁਹਾਡੇ ਨਾਲ ਅਵਸ਼ਦੀਪ ਸਿੰਘ ਕੰਵਲ। ਅੱਜ ਤੁਹਾਨੂੰ ਅੰਮ੍ਰਿਤਸਰ ਸ਼ਹਿਰ ਵਿੱਚ ਮਿੰਨੀ ਮੁਹੰਮਦ ਰਫੀ ਜੀ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਆਵਾਜ਼ ਹੂਬਹੂ ਉਹਨਾਂ ਵਰਗੀ ਹੈ। ਹਾਲਾਤਾਂ ਦੀ ਗੱਲ ਕਰ ਲਈਏ, ਘਰ ਦੇ ਹਾਲਾਤ ਠੀਕ ਨਹੀਂ ਨੇ। ਇੱਕ ਆਸ ਹੈ ਜਿਹੜੀ ਬੜੇ ਹੀ ਸਾਲਾਂ ਤੋਂ ਚੱਲਦੀ ਆ ਰਹੀ ਹੈ, ਪਰ ਅੱਜ ਤੱਕ ਆਸ ਪੂਰੀ ਨਹੀਂ ਹੋਈ। ਸੋਸ਼ਲ ਮੀਡੀਆ ਤੇ ਅਕਸਰ ਹੀ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਕਈ ਕਈ ਲੋਕ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ, ਜਿਵੇਂ ਇਹਦੇ ਵਿੱਚ ਡੋਲੀ ਚਾਏ ਵਾਲੇ ਦੀ ਗੱਲ ਕਰ ਲਈ, ਜੋ ਹੋਰ ਵੀ ਬੜੇ ਨੇ ਰਾਤੋਂ ਰਾਤ ਫੇਮਸ ਹੋ ਜਾਂਦੇ ਤੇ ਪਰ ਇਹਨਾਂ ਵਰਗੇ ਕਿਉਂ ਨਹੀਂ? ਸਾਡੇ ਨਾਲ ਮੌਜੂਦ ਨੇ ਸਰਦਾਰ ਜੀ, ਗੱਲਬਾਤ ਕਰ ਲੈਂਦੇ ਹਾਂ ਸਾਰੀ, ਜਾਣਾਂਗੇ ਆਖਿਰ ਕਿਸ ਤਰ੍ਹਾਂ ਇਹ ਨਾਮ ਮਿਲਿਆ ਤੇ ਕਿਸ ਤਰ੍ਹਾਂ ਜ਼ਿੰਦਗੀ ਕੱਟ ਰਹੇ ਨੇ। ਪਹਿਲਾਂ ਤਾਂ ਅ, ਜਾਣਨਾ ਚਾਹਾਂਗੇ ਬਾਪੂ ਜੀ, ਤੁਹਾਡਾ ਇਹ ਮਿੰਨੀ ਮੁਹੰਮਦ ਰਫੀ ਨਾਮ ਕਿਸ ਤਰ੍ਹਾਂ ਪਿਆ?
ਇਹ ਜੀ ਮੈਨੂੰ ਸ਼ੁਰੂ ਤੋਂ ਹੀ ਰਫੀ ਦੇ ਗੀਤ ਹੀ ਗਾਉਣ ਦਾ ਸ਼ੌਂਕ ਸੀ।
ਜੀ।
ਉਸ ਤੋਂ ਬਾਅਦ ਚੁਗਾਵੇਂ ਸਾਹਿਤ ਸਭਾ 'ਤੇ ਮੁਕਾਬਲਾ ਹੋਇਆ ਰਫੀ ਅਵਾਰਡ ਦਾ, ਮੈਨੂੰ ਅਵਾਰਡ ਉੱਥੋਂ ਮਿਲਿਆ।
ਜੀ ਜੀ।
ਉਸ ਤੋਂ ਬਾਅਦ ਵੈਸੇ ਤਾਂ ਮੈਨੂੰ ਸਾਰੇ ਰਫੀ ਦੇ ਨਾਂ ਨਾਲ ਜਾਣਦੇ ਸੀ, ਫਿਰ ਉੱਥੋਂ ਹੌਲੀ ਹੌਲੀ ਫਿਰ ਤੁਹਾਡੇ ਵਰਗੇ ਮਹਾਨ ਇਨਸਾਨਾਂ ਦੇ ਸਦਕਾ ਪੂਰੇ ਵਰਲਡ ਦੇ ਵਿੱਚ ਮੇਰਾ ਨਾਂ ਚਲੇ ਗਿਆ, ਪਰ ਮਦਦ ਵੱਲੋਂ ਕਿਸੇ ਨੇ ਹੱਥ ਅੱਗੇ ਨਹੀਂ ਵਧਾਇਆ।
ਜੀ। ਬਾਪੂ ਜੀ, ਅ, ਕਿੰਨਾ ਕੁ ਰੱਬ ਤੇ ਕਿੰਨਾ ਕੁ ਵਿਸ਼ਵਾਸ ਹੈ ਤੁਹਾਨੂੰ? ਰੱਬ ਤੇ ਵਿਸ਼ਵਾਸ ਹੈ ਕਿਸ ਤਰ੍ਹਾਂ, ਮਤਲਬ ਕਿ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਰੱਬ ਤੇ ਵਿਸ਼ਵਾਸ ਹੈ?
ਮੈਨੂੰ ਰੱਬ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ ਜੀ। ਮੈਂ ਸਵੇਰੇ ਤਿੰਨ ਸਾਢੇ ਤਿੰਨ ਵਜੇ ਦਰਬਾਰ ਸਾਹਿਬ ਜਾਂਦਾ, ਉੱਥੇ ਕਥਾ ਵਗੈਰਾ ਮਹਾਰਾਜ ਦੀ ਸੁਣ ਕੇ, ਪਰਿਕਰਮਾ ਪਹਿਲੇ ਕਰਦਾ, ਕਥਾ ਸੁਣ ਕੇ ਉਸ ਤੋਂ ਬਾਅਦ ਫਿਰ ਮੈਂ ਜਾਂਦਾ।
ਜੀ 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 ਜੀ। ਵਾਹਿ
ਮੈਂ ਸਾਈਕਲ 'ਤੇ, ਸਾਈਕਲ ਹੀ ਹੈਗਾ ਸੋਰਸ ਮੇਰੇ ਕੋਲ, ਹੋਰ ਕੋਈ ਹੈ ਨਹੀਂ।
ਵਾਹਿ। ਹੂੰ।
ਸਾਈਕਲ 'ਤੇ ਫਿਰ ਆ ਕੇ ਘਰ ਆ ਕੇ ਚਾਹ ਦੋ ਫੁਲਕੇ ਖਾ ਕੇ, ਚਾਹ ਪੀ ਕੇ ਅਤੇ ਫਿਰ ਘਰ ਦੇ ਕੰਮ ਹੋਰ ਜਿਹੜੇ ਕਰਨੇ ਉਹ ਕਰੀਦੇ।
ਬਾਪੂ ਜੀ, ਤੰਦਰੁਸਤ ਹੋ, ਕੀ ਰਾਜ਼ ਹੈ? ਮਤਲਬ ਕਿ ਸਾਈਕਲ ਚਲਾ ਕੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਹੋ, ਉਹ ਵੀ ਅੰਮ੍ਰਿਤ ਵੇਲੇ। ਇਹ ਤੰਦਰੁਸਤੀ ਦਾ ਕੀ ਰਾਜ਼ ਹੈ ਕਿ ਹਾਲੇ ਤੱਕ ਤੁਸੀਂ ਆਪਣੇ ਆਪ ਨੂੰ, ਮਤਲਬ ਕਿ ਤੁਹਾਡਾ ਹੈ ਕਿ ਆਮ ਜੇ ਬਾਕੀ ਬਜ਼ੁਰਗਾਂ ਦੀ ਗੱਲ ਕਰੀਏ, ਉਹਨਾਂ ਨਾਲੋਂ ਐਜ਼ ਕੰਪੈਰੀਜ਼ਨ ਤੁਸੀਂ ਜ਼ਿਆਦਾ ਤੰਦਰੁਸਤ ਹੋ?
ਦੇਖੋ ਜੀ, ਮੇਰੇ ਨਾਲ ਦੇ ਜਿਹੜੇ ਨਾ ਇਸ ਵੇਲੇ ਤੁਰ ਵੀ ਨਹੀਂ ਸਕਦੇ, ਬਹੁਤਿਆਂ ਦੀ ਤਾਂ ਡੈਥ ਹੋ ਚੁੱਕੀ ਹੈ, ਕਈਆਂ ਦੇ ਗਲੇ ਖਰਾਬ ਹੋ ਗਏ ਨੇ, ਕਈ ਵਿਚਾਰੇ ਸੋਟੀ ਦੇ ਸਹਾਰੇ ਨਾਲ ਤੁਰਦੇ ਨੇ।
ਹੂੰ ਹੂੰ।
ਮੈਂ ਗੁਰੂ ਰਾਮਦਾਸ ਜੀ ਦੇ ਸਹਾਰੇ ਨਾਲ ਤੁਰਦਾ, ਜਿਹੜਾ ਮੈਂ ਸਵੇਰੇ ਮੈਨੂੰ ਦੋ ਵਜੇ ਜਾਗ ਆ ਜਾਂਦੀ ਕਈ ਵਾਰ, ਫਿਰ ਮੈਂ ਉਸ ਵੇਲੇ ਫਿਰ ਨਾਲੇ ਸਾਈਕਲ ਚਲਾਉਣ ਦੇ ਨਾਲ ਕਹਿੰਦੇ ਸਰੀਰ ਚੱਲਦਾ ਰਹਿੰਦਾ ਅਤੇ ਨਾਲੇ ਜਦੋਂ ਵੱਡਾ ਆਸਰਾ ਹੋਵੇ ਸੱਚੇ ਪਾਤਸ਼ਾਹ ਦਾ, ਉਦੋਂ ਤਾਂ ਫਿਰ ਕੋਈ ਫਿਕਰ ਹੀ ਨਹੀਂ ਹੁੰਦਾ।
ਕਿਆ ਹੂੰ ਹੂੰ ਜੀ। ਹੂੰ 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 ਹੂੰ।
ਸਵੇਰੇ ਕੋਈ ਬੰਦਾ ਪਰਿੰਦਾ ਨਹੀਂ ਹੁੰਦਾ ਸਿਵਾਏ ਕੁੱਤਿਆਂ ਤੋਂ, ਉਹੀ ਭੌਂਕਦੇ ਨੇ।
ਹੂੰ ਹੂੰ।
ਅਸੀਂ ਮਹਾਰਾਜ ਦਾ ਨਾਂ ਲੈ ਕੇ ਸਤਿਨਾਮ ਵਾਹਿਗੁਰੂ ਕਰਦੇ ਉੱਥੇ ਮਹਾਰਾਜ ਦੇ ਚਰਨਾਂ ਚਲੇ ਗਏ।
ਬਾਪੂ ਜੀ, ਅ, ਮੁਹੰਮਦ ਰਫੀ ਜੇ ਜ਼ਿਕਰ ਕਰ ਲਈ, ਇੱਕ ਬਹੁਤ ਵੱਡਾ ਨਾਮ ਰਿਹਾ ਆਪਣੇ ਟਾਈਮ ਤੇ। ਅੱਜ ਤੱਕ ਵੀ ਜੇ ਗੱਲ ਕਰ ਲਈ, ਜਿਹੜੇ ਵੱਡੇ ਉਮਰ ਦੇ ਨੇ ਉਹਨਾਂ ਨੂੰ ਉਹਨਾਂ ਦਾ ਬਾਰੇ ਜ਼ਰੂਰ ਪਤਾ। ਜੇ ਅਸੀਂ ਗੱਲ ਕਰ ਲਈਏ ਜਿਹੜੇ ਅੱਜ ਕੱਲ੍ਹ ਦੇ ਪੰਜਾਬ, ਉਹਨਾਂ ਮਤਲਬ ਕਿ ਗਾਣੇ ਉਹਨਾਂ ਦੇ ਬੜੇ ਹੀ ਵੱਖਰੇ ਹੁੰਦੇ। ਤੁਹਾਨੂੰ ਮਿੰਨੀ ਮੁਹੰਮਦ ਰਫੀ ਕਿਹਾ ਜਾਂਦਾ। ਕਿਸ ਤਰ੍ਹਾਂ ਸਬਬ ਬਣਿਆ ਕਦੀ ਉਹਨਾਂ ਦੇ ਨਾਲ ਮਿਲਣ ਦਾ, ਕਿਸ ਤਰ੍ਹਾਂ? ਤੇ ਕੋਈ ਜੇ ਗਾਣਾ ਉਹਨਾਂ ਦਾ ਜ਼ਰੂਰ ਸੁਣਾ ਸਕੋ। ਪਹਿਲਾਂ ਤਾਂ ਇਹ ਜਾਣਨਾ, ਸਬਬ ਮਿਲਿਆ ਕਦੀ ਉਹਨਾਂ ਨਾਲ ਮਿਲਣ ਦਾ ਕਿ ਜਿਹਦੇ ਤੁਸੀਂ ਇੰਨੇ ਵੱਡੇ ਫੈਨ ਹੋ, ਉਹਨੂੰ ਕਦੀ ਮਿਲਣ ਦਾ ਮੌਕਾ ਮਿਲਿਆ ਹੋਵੇ?
ਹਾਂਜੀ, ਅੰਮ੍ਰਿਤਸਰ 'ਚੋਂ ਆਏ ਸੀ ਪੈਂਥਰ ਸਟੇਡੀਅਮ ਛਾਉਣੀ ਦੇ ਵਿੱਚ, ਉਹਨਾਂ ਦੀ ਨਾਈਟ ਹੋਈ ਸੀ ਇੱਥੇ।
ਅੱਛਾ।
ਉਹਨਾਂ ਦੇ ਨਾਲ ਹੋਰ ਵੀ ਬਹੁਤ ਆਰਟਿਸਟ ਆਏ ਸੀ, ਜੌਨੀ ਵਿਸਕੀ ਵੀ ਸੀ, ਹੋਰ ਵੀ ਸੀ, ਮਤਲਬ ਬੰਬੇ ਦੇ ਵਿੱਚੋਂ ਆਏ ਸੀ।
ਜੀ ਜੀ।
ਉੱਥੇ ਫਿਰ ਮੇਰਾ ਉਹਨਾਂ ਦੇ ਨਾਲ ਮੇਲ ਹੋਇਆ। ਪਹਿਲੇ ਅਸੀਂ ਕਿਰਾਏ 'ਤੇ ਰਹਿੰਦੇ ਹੁੰਦੇ ਸਾਂ ਸਰਾਂ ਭਗਵਾਨ ਦਾਸ ਪਿੱਪਲ ਵਾਲੀ, ਗਵਾਲ ਮੰਡੀ ਚੌਂਕ, ਅਤੇ ਸਾਡੇ ਥੱਲੇ ਅਸੀਂ ਕਿਰਾਏ 'ਤੇ ਹਾਂ, ਉਹ ਵੀ ਕਿਰਾਏ 'ਤੇ।
ਹੂੰ
ਜੋਗਿੰਦਰ ਉੱਥੇ ਲੱਗਾ ਹੁੰਦਾ ਸੀ ਐਮ ਏ 'ਚ।
ਹੂੰ
ਅਤੇ ਮੈਨੂੰ ਉਹਨੇ ਆਵਾਜ਼ ਮਾਰੀ, ਕਹਿੰਦਾ ਸੁਖਬੀਰ, ਮੈਂ ਕਿਹਾ ਹਾਂਜੀ। ਕਹਿੰਦਾ ਰਫੀ ਸਾਹਿਬ ਨੂੰ ਮਿਲਣਾ? ਅਤੇ ਮੈਨੂੰ ਪਤਾ ਸੀ ਰਫੀ ਆਏ, ਰਫੀ ਸਾਹਿਬ ਆਏ ਨੇ।
ਹੂੰ ਹੂੰ ਹੂੰ
ਮੈਂ ਕਿਹਾ ਆਹੋ। ਕਹਿੰਦਾ ਆ ਜਾ ਫਿਰ। ਮੈਂ ਕਿਹਾ ਚਾਹ ਪੀ ਲਾ। ਕਹਿੰਦਾ ਚਾਹ ਨਹੀਂ ਪੀਣੀ, ਕਹਿੰਦਾ ਹੁਣੇ ਉਹਨਾਂ ਹੈਲੀਕਾਪਟਰ 'ਤੇ ਚੜ੍ਹ ਕੇ ਉਹਨਾਂ ਸੈਰ ਕਰਨੀ ਹੈ। ਮੈਂ ਦਵਾ ਦਵ ਉਹਦੇ ਸਾਈਕਲ ਉਹਨੇ ਕੱਢਿਆ, ਉਹਦੇ ਮਗਰ ਬਹਿ ਕੇ ਅਤੇ ਮੈਂ ਉੱਥੇ ਚਲੇ ਗਿਆ।
ਹੂੰ ਹੂੰ
ਜਦੋਂ ਉੱਥੇ ਗਿਆ ਤੇ ਉਹ ਦਾਤਣ ਕਰ ਰਹੇ ਸੀ, ਪਰਨਾ ਉਹਨਾਂ ਨੇ ਪਰਨਾ ਉਹਨਾਂ ਨੇ ਕਾਟਨ ਦਾ ਮੋਢੇ 'ਤੇ ਮ- ਲਿਆ ਸੀ।
ਹੂੰ ਹੂੰ ਜੀ ਜੀ।
ਅਤੇ ਮੈਂ ਨਮਸਕਾਰ ਕੀਤੀ।
ਹੂੰ ਹੂੰ
ਕਹਿੰਦਾ ਕੌਣ? ਮੈਂ ਕਿਹਾ ਜੀ ਰਫੀ।
ਹੂੰ ਅੱਛਾ।
ਅਤੇ ਹੱਸਦੇ ਪਏ ਸੀ, ਕਹਿੰਦੇ ਵੀ ਮੈਂ ਕੌਣ ਹੈਗਾ?
ਹਾਂ।
ਮੈਂ ਕਿਹਾ ਜੀ ਤੁਸੀਂ ਮੁਹੰਮਦ ਰਫੀ ਸਾਹਿਬ ਹੋ।
ਅੱਛਾ। ਹਾਂ।
ਬੜਾ ਖਿੜ ਕੇ ਹੱਸੇ, ਕਹਿੰਦਾ ਫਿਰ ਰਫੀ ਦਾ ਗੀਤ ਤੈਨੂੰ ਕੋਈ ਆਉਂਦਾ? ਮੈਂ ਕਿਹਾ ਜੀ ਬਹੁਤ ਜ਼ਿਆਦਾ ਆਉਂਦੇ ਨੇ।
ਹੂੰ।
ਕਹਿੰਦਾ ਮੇਰੇ ਜਿੰਨੇ? ਮੈਂ ਕਿਹਾ ਤੁਹਾਡੇ ਨਾਲ ਦਸ ਵੀਹ ਸੌ ਪੰਜਾਹ ਦੋ ਸੌ ਘੱਟ ਹੋਏਗਾ, ਬਾਕੀ ਆਉਂਦੇ ਹੈ ਨੇ।
ਹਾਂ।
ਤੇ ਕਹਿੰਦਾ ਫਿਰ ਸੁਣਾਓ ਇੱਕ ਗੀਤ।
ਕਿਹੜਾ ਸੁਣਾ?
ਆਹੋ, ਨਹੀਂ ਕਿਸੇ ਦੇ ਸ਼ੱਕ ਵੀ ਹੁੰਦਾ ਨਾ। ਮੈਂ ਇੱਥੇ ਤਾਜ ਮਹਿਲ ਗਿਆ ਜੀ, ਮੈਂ ਤੁਹਾਨੂੰ ਇਹ- ਇਹ ਬਾਅਦ ਚ ਤੁਹਾਨੂੰ ਸੁਣਾਉਣਾ, ਇਹ ਵਾਕਈ ਅਸਲੀਅਤ ਗੱਲ ਜੇ।
ਹਾਂ। ਜੀ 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 ਜੀ।
ਮੈਂ ਤਾਜ ਮਹਿਲ 'ਚ ਗਿਆ ਤੇ ਨਾਲ ਮੇਰੇ ਚਾਚਾ ਜੀ ਸੀ ਜਸਵੰਤ ਸਿੰਘ ਪਟਵਾਰੀ, ਤੇ ਨਾਲ ਮੇਰੀ ਮੰਮੀ ਸੀ।
ਹਾਂ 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 ਹਾਂ। ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ, ਉਹ ਕਹਿੰਦਾ ਉਹ ਕਲਾਕਾਰਾ ਚੱਲ ਗ- ਉਹ ਗਾਣਾ ਬੋਲ ਇੱਥੇ ਤਾਜ ਮਹਿਲ ਦਾ।
ਅੱਛਾ।
ਉਹ ਕਹਿੰਦੇ ਨਹੀਂ ਜੀ, ਇੱਧਰ ਗਾਣਾ ਨਹੀਂ ਬੋਲਤੇ। ਮੈਂ ਕਿਹਾ ਮੁਹੰਮਦ ਰਫੀ ਤੇ ਲਤਾ ਨੇ ਬੋਲਿਆ। ਕਹਿੰਦਾ ਨਹੀਂ, ਉਹ ਬੈਕਗਰਾਉਂਡ ਸੀ, ਉਹ ਪ੍ਰਦੀਪ ਕੁਮਾਰ ਤੇ ਮਧੂਬਾਲਾ ਨੇ ਬੋਲਿਆ ਸਾਹਮਣੇ।
ਹੂੰ ਹੂੰ।
ਉਹ ਮੈਨੂੰ ਉਹ ਕਹਿੰਦਾ, ਮੇਰੀ ਮੰਮੀ ਕਹਿੰਦੀ, ਚਾਚੀ ਮੇਰੀ ਕਹਿੰਦੀ ਤੂੰ ਬੋਲ ਪੁੱਤ। ਫਿਰ ਮੈਂ ਉੱਥੇ ਬੋਲਿਆ, जो वादा किया वो निभाना पड़ेगा, रोके जमाना चाहे रोके खुदाई तुमको आना पड़ेगा, जो वादा किया वो निभाना पड़ेगा, तरसती निगाहों ने आवाज दी।